ਕਰੋ ਜਿਹੜੇ ਲਿਆਂਦੇ ਆ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ। ਔਰ ਕੋਈ ਗੱਲ ਨਹੀਂ ਯਾਰ, ਕਿਸੇ ਦੀ ਲਿਆਓ ਫਿਰ, ਦਿਓ ਤੁਸੀਂ ਸਾਡੇ।
ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ 11 ਵਜੇ ਐਮਐਲਏ ਨੀਨਾ ਮਿੱਤਲ ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। ਜੇਸੀਬੀ, ਸਾਨੂੰ ਪਤਾ ਲੱਗਿਆ ਵੀ ਜੇਸੀਬੀ ਮੰਗਾ ਰਹੇ ਆ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ।
ਕਰੋ ਜਿਹੜੇ ਲਿਆਂਦੇ ਆ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ। ਔਰ ਕੋਈ ਗੱਲ ਨਹੀਂ ਯਾਰ, ਕਿਸੇ ਦੀ ਲਿਆਓ ਫਿਰ, ਦਿਓ ਤੁਸੀਂ ਸਾਡੇ ਬੰਦਿਆਂ ਨੂੰ ਫੜਾਓ ਤੁਸੀਂ ਪਹਿਲਾਂ ਵਾਪਸ। ਲਿਆਓ, ਵਾਪਸ ਕਰੋ ਜਿਹੜੇ ਹੈਗੇ ਆ ਉਹ। ਲੱਡੂ ਵਾਪਸ ਕਰੋ ਜਿਹੜੇ ਅਸੀਂ ਲੈ ਕੇ ਆਏ ਹੈਗੇ ਆ। ਹਾਂ, ਤੁਸੀਂ ਲੱਡੂ ਹੀ ਖੋਹ ਲਏ, ਦੱਸੋ ਤੁਸੀਂ। ਤੁਸੀਂ ਕਿਸੇ ਦੀ ਖੁਸ਼ੀ, ਲੋਕਾਂ ਦੀ ਖੁਸ਼ੀ ਨਹੀਂ ਹੋਣ ਦਿੰਦੇ ਤੁਸੀਂ ਪੂਰੀ ਗੱਲ। ਪਹਿਲਾਂ ਲੱਡੂ ਲਿਆ, ਪਹਿਲਾਂ ਲੱਡੂ, ਲੱਡੂਆਂ ਦਾ। ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਕੇ ਆਏ 26 ਕਰੋੜ ਰੁਪਏ, ਪੁਲ ਬਣ ਗਿਆ। ਮੈਂ ਕਿਸੇ ਦਾ ਉਦਘਾਟਨ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ, ਉਹ ਕੰਪਲੀਟ ਹੋ ਗਿਆ ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ, ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨੀ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹੋ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ 'ਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਿਹਾ ਕੰਮ ਨੂੰ, ਹਾਂ, ਠੀਕ ਹੈ ਨੀ? ਨਹੀਂ ਨਹੀਂ, ਇੱਕ ਮਿੰਟ ਯਾਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ। ਇੱਥੇ ਮੇਰੇ ਤੋਂ ਕਿਵੇਂ ਤੋੜ ਦੋਗੇ ਤੁਸੀਂ ਯਾਰ ਮੈਨੂੰ? ਹਾਂ ਹਾਂ, ਹਾਂ, ਠੀਕ ਹੈ ਜੀ, ਆਓ ਯਾਰ।
ਲੱਡੂ ਬ੍ਰੈਡ ਕੋਈ ਨਹੀਂ ਹੈ। ਚਲੋ ਮੈਂ ਕੋਈ ਮੈਡਮ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੈ, ਲਿਆਓ, ਦਿਓ। ਉਹ ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ ਹੈ। ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤੱਕ ਹੈਂ?
ਬੈਠੋ। ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਯਾਰ, ਮੇਰੀ ਗੱਲ ਤਾਂ ਕਰ ਲੈਣ ਦਿਓ।
ਐਮਐਲਏ ਸਾਹਿਬ ਨੂੰ। ਐਮਐਲਏ ਸਾਹਿਬ, ਕੀ ਪ੍ਰੋਗਰਾਮ ਸੀ ਅੱਜ?
ਉਹ ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਤੁਸੀਂ ਦੇਖ ਸਕਦੇ ਹੋ ਪੁਲਿਸ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਜਾ ਰਹੀ ਹੈ।
ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ?
ਇਹਨਾਂ ਦੀ ਹੀ ਹੈ ਜੀ,
ਇਹਨਾਂ ਦੀ ਆਪਣੀ ਗੱਡੀ ਹੈ।
ਨਹੀਂ ਨਹੀਂ।
ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਕੋਈ ਗੱਡੀ ਨਹੀਂ ਹੈਗੀ ਹੈ।
ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਨਹੀਂ, ਮੈਂ ਆਪਣੀ ਮੈਂ ਆਪਣੀ ਗੱਡੀ।
ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ? ਕੀ ਕਹਿਣਾ ਚਾਹੁੰਦੇ?
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ।